ਸਿੰਗਲਾ ਸਾਹਿਬ, ਜਿਵੇਂ ਆਪਣੇ ਜ਼ਿਮੀਂਦਾਰਾਂ ਦੇ ਖਿਲਾਫ ਕਾਨੂੰਨ ਬਣਾਤਾ ਸੀ ਇਹਨਾਂ ਨੇ ਫਸਲ ਦਾ, ਤੇ ਜਾ ਕੇ ਫਿਰ ਧਰਨਾ ਲਾ ਕੇ ਬੈਠੇ ਰਹੇ, ਭਾਵੇਂ ਸੱਤ ਸੌ ਬੰਦਾ ਮਰ ਗਿਆ। ਹੁਣ ਗੱਲ ਤਾਂ ਆਪਸ ਵਿੱਚ ਗੱਲ ਨਾ ਕਰੋ। ਸੱਤ ਸੌ ਬੰਦਾ ਮਰ ਗਿਆ, ਪਰ ਕਾਨੂੰਨ ਫਿਰ ਮੋੜ ਕੇ ਵਾਪਸ ਲਏ। ਆਪਾਂ ਨੂੰ ਹੁਣ ਲੜਨਾ ਪੈਣਾ। ਅੱਗੇ ਲੱਗਾਂਗੇ ਅਸੀਂ ਭੂਪੇਸ਼ ਬਘੇਲ ਸਾਹਿਬ, ਤੇ ਮਗਰ ਲੱਗਣਾ ਤੁਸੀਂ। ਪਹਿਲਾਂ ਅਸੀਂ ਖਾਵਾਂਗੇ, ਜੇ ਕੋਈ ਮਾਰੂਗਾ ਤੇ ਫੇਰ ਤੁਹਾਡੇ ਵੱਜੂਗੀ। ਇਹ ਲੜਨਾ ਪਊ, ਕਿਉਂਕਿ ਬੇਵਕੂਫ ਬਣਾਈ ਜਾਂਦੀਆਂ ਸਰਕਾਰਾਂ। ਸਾਨੂੰ ਹਜ਼ਾਰ ਦਾ ਲਾਰਾ ਲਾ ਗਈਆਂ ਕਦੇ ਹੈ। ਅਸੀਂ ਪੰਜ ਸੌ ਤੋਂ ਪੰਦਰਾਂ ਸੌ ਤੁਹਾਡੀ ਪੈਨਸ਼ਨ ਕੀਤੀ, ਕਹਿੰਦੇ ਕਾਂਗਰਸ ਮਾੜੀ ਹੈ। ਅਸੀਂ ਤੁਹਾਡਾ ਬੱਸਾਂ ਦਾ ਕਿਰਾਇਆ ਮੁਫਤ ਕੀਤਾ। ਅਸੀਂ ਸੋਲਾਂ ਹਜ਼ਾਰ ਤੋਂ ਇਕਵੰਜਾ ਹਜ਼ਾਰ ਰੁਪਇਆ ਦਿੱਤਾ ਕੁੜੀ ਦੇ ਵਿਆਹ ਦਾ, ਕੀਤਾ ਕਿ ਨਹੀਂ ਕੀਤਾ? ਅੱਜ ਵਾਲੇ ਅੱਜ ਵਾਲੀਆਂ ਸਰਕਾਰਾਂ ਨੇ ਚਾਰ ਸਾਲ ਤੱਕ ਭਗਵੰਤ ਮਾਨ ਨੇ ਐਵੇਂ ਟਪਾਤੇ।
हाँ, तो तीन का होगा शुगर शुगर
ਹੁਣ ਕੱਲਾ ਕਹੀ ਜਾਂਦਾ ਵੀ ਨਰੇਗਾ ਬੰਦ ਕਰਤੀ, ਬੰਦ ਕਰਦੀ, ਕਰਦਾ ਤਾਂ ਕੁਛ ਹੈ ਨਹੀਂ ਭਾਈ, ਤੂੰ ਦੇ ਦੇ ਆਪਦੇ ਕੋਲੋਂ ਪੈਸੇ।
दूध वाले भी दूध वाला
ਮੋਦੀ ਤੇ ਝਾੜੂ ਦੋਵੇਂ ਰਲੇ ਵੇ। ਇਹ ਝਾੜੂ ਤੇ ਮੋਦੀ ਨੇ ਸਾਨੂੰ ਮਾਰਿਆ। ਹੁਣ ਦੇ ਦੂਗਾ ਸ਼ਾਇਦ ਪੈਸੇ, ਕਹਿੰਦਾ ਹੈ। ਹੁਣ ਹਜ਼ਾਰ ਹਜ਼ਾਰ ਵੋਟਾਂ ਦੁਬਾਰੇ ਆ ਗਈਆਂ ਨਾ ਛੇ ਮਹੀਨਿਆਂ ਨੂੰ।
फाइव थर्टी हुआ अभी।
ਹੁਣ ਵੋਟਾਂ ਹਜ਼ਾਰ ਹਜ਼ਾਰ ਦੇ ਕੇ ਪਰ ਲੈ ਲਿਓ, ਪਰ ਗਿੱਚੀ ਨੱਪਣੀ ਹੈ ਆਪਾਂ, ਇਹ ਧਿਆਨ ਰੱਖੋ ਜੋ ਅਮਰ ਸਿੰਘ ਜੀ ਨੇ ਕਿਹਾ।
ਪੈਸੇ ਲੈ ਲਿਓ ਪਰ ਵੋਟ ਨਹੀਂ ਪਾਉਣੀ ਧੋਖੇਬਾਜ਼ਾਂ ਨੂੰ।
ਵਿਜੇਂਦਰ ਜੀ,
ਅੱਜ ਸਾਡੀਆਂ ਦੋ ਬੀਬੀਆਂ ਨੇ ਗੱਲ ਕੀਤੀ, ਇੱਕ ਇੱਥੇ ਮੇਟ ਨੇ ਗੱਲ ਕੀਤੀ, ਇੱਕ ਉੱਥੇ ਵਾਲੀ ਬੀਬੀ ਮੇਟ ਨੇ ਗੱਲ ਕੀਤੀ। ਇਹਨੇ ਕਿਹਾ ਕਿ ਪਿੰਡ 'ਚ ਪਹਿਲਾਂ ਡਰੇਨ ਦਾ ਕੰਮ ਚੱਲਦਾ ਸੀ ਜਾਂ ਪਿੰਡ 'ਚ ਮਨ ਹੁੰਦਾ ਸੀ ਵੀ ਆਹ ਕੰਮ ਹੋਣ ਵਾਲਾ ਹੈ, ਤਾਂ ਮੇਟ ਤੇ ਸੈਕਟਰੀ ਮਿਲ ਕੇ ਉਹ ਕੰਮ ਚਲਾ ਦਿੰਦੇ ਸੀ, ਸਰਪੰਚ ਦੀ ਸਹਿਮਤੀ ਨਾਲ ਆਪਾਂ ਨੂੰ ਕੰਮ ਮਿਲ ਜਾਂਦਾ ਸੀ ਤੇ ਦਸ ਪਰਸੈਂਟ ਪੈਸੇ ਆਪਾਂ ਪਾ ਦਿੰਦੇ ਸੀ ਸਮਾਨ ਵਾਸਤੇ, ਚਾਹੇ ਰੋੜੀ ਲੈਣੀ ਹੋਵੇ, ਬਜਰੀ ਲੈਣੀ ਹੋਵੇ, ਕੋਈ ਕੱਸੀ ਲੈਣੀ ਹੈ, ਉਹਦੇ ਵਾਸਤੇ ਦਸ ਪਰਸੈਂਟ ਪੈਸਾ ਪੰਚਾਇਤ ਵੀ ਪਾ ਦਿੰਦੀ ਸੀ ਤੇ ਨੱਬੇ ਪਰਸੈਂਟ ਦੀ ਦਿਹਾੜੀ ਦਾ ਪੈਸਾ ਆਪਾਂ ਨੂੰ ਮਿਲ ਜਾਂਦਾ ਸੀ। ਹੁਣ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਜਾਂ ਬਘੇਲ ਸਾਹਿਬ ਨੇ ਕਿਹਾ,
गलत।
नहीं, सौ पर
ਉਰੇ Punjab
मजदूरों को मजदूरों को पूरा पैसा भारत सरकार दे देगी।
हाँ नहीं सर, वही मैं बोल रहा हूँ कि सिर्फ रॉ मटेरियल का दस परसेंट डालना पड़ता था, दिहाड़ी का सौ प्रतिशत पैसा इनको मिल जाता था।
हाँ।
मजदूरों के साथ रॉ मटेरियल की बात ही नहीं इनके साथ फिर मजदूर।
ਹੁਣ ਕੀ ਹੋਊਗਾ? ਹੁਣ ਮੋਦੀ ਦਾ ਜਿਹੜਾ ਕਾਨੂੰਨ ਆ ਰਿਹਾ ਹੈ, ਉਹ ਇਹ ਕਹਿੰਦਾ ਕਿ ਚਾਲੀ ਪਰਸੈਂਟ ਪੈਸਾ ਜਦੋਂ ਤੱਕ ਤੁਸੀਂ ਨਹੀਂ ਪਾਉਂਦੇ ਉਦੋਂ ਤੱਕ ਤੁਹਾਨੂੰ ਕੰਮ ਨਹੀਂ ਚੱਲਣਾ। ਤੁਸੀਂ ਮੈਨੂੰ ਦੱਸੋ ਵੀ ਜਿਹੜੀ ਝਾੜੂ ਦੀ ਸਰਕਾਰ ਨੇ ਸਾਡੀ ਦੋ ਰੁਪਏ ਵਾਲੀ ਕਿਲੋ ਵਾਲੀ ਕਣਕ ਵੀ ਬੰਦ ਕਰਤੀ, ਕਿ ਉਹ ਚਾਲੀ ਪਰਸੈਂਟ ਪੈਸਾ ਪਾ ਸਕਦੀ? ਤੇ ਜੇ ਉਹ ਚਾਲੀ ਪਰਸੈਂਟ ਪੈਸਾ ਪਾਊਗੀ ਨਹੀਂ ਤਾਂ ਨਰੇਗਾ ਨਹੀਂ ਚੱਲਣਾ, ਤੇ ਜੇ ਨਰੇਗਾ ਨਹੀਂ ਚੱਲਣਾ ਤਾਂ ਨਾ ਤਾਂ ਦਿਹਾੜੀ ਚੱਲੇ ਤੇ ਨਾ ਮੇਟ ਨੂੰ ਤਨਖਾਹ ਮਿਲੇ ਤੇ ਨਾ ਸੈਕਟਰੀ ਨੂੰ ਤਨਖਾਹ ਮਿਲੇ ਤੇ ਸਾਰਿਆਂ ਦਾ ਕੰਮ ਬੰਦ ਹੋ ਜੂ, ਕਿਉਂਕਿ ਜਦ ਨਰੇਗਾ ਚੱਲਣਾ ਹੀ ਨਹੀਂ। ਤੋ ਇਸ ਕਰਕੇ ਜਿਹੜੀ ਇਹ ਗੱਲ ਇੱਕ ਸੌ ਪੱਚੀ ਦਿਹਾੜੀਆਂ ਦੀ ਕਰਦਾ ਹੈ, ਜੋ ਰਾਜਾ ਜੀ ਵੀ ਕਹਿ ਰਹੇ ਸੀ ਪ੍ਰਧਾਨ ਸਾਹਿਬ, ਕਿ ਇੱਕ ਸੌ ਪੱਚੀ ਦਿਹਾੜੀਆਂ ਤਾਂ ਤਾਂ ਦੇਣ ਦੀ ਗੱਲ ਆਉਂਦੀ ਹੈ ਜੇ ਆਪਾਂ ਨੂੰ ਕਿਸੇ ਨੇ ਪਹਿਲਾਂ ਸੌ ਦਿਹਾੜੀਆਂ ਜਦ ਮਿਲਦੀਆਂ ਸੀ ਸੌ ਮਿਲੀਆਂ ਹੋਣ।
ਤੁਸੀਂ ਕੋਈ ਗੱਲ ਕਰਨੀ?
ਪਿਛਲੇ ਚਾਰ ਸਾਲ 'ਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿੰਨੇ ਪਰਿਵਾਰ ਐਸੇ ਆ ਜਿਨ੍ਹਾਂ ਨੂੰ ਸੌ ਦਿਹਾੜੀਆਂ ਦਾ ਕੰਮ ਮਿਲਿਆ ਹੋਵੇ?
ਹਲੋ
ਸ਼ਾਇਦ ਬੀਬੀ ਨੇ ਕਿਹਾ ਬਾਨਵੇਂ ਮਿਲੀਆਂ ਦੋ ਚਾਰ ਲੋਕਾਂ ਨੂੰ, ਪਰ ਜੇ ਆਪਾਂ ਪੂਰੇ Punjab ਦਾ ਅੰਕੜਾ ਦੇਖੀਏ, ਜੇ ਇੱਕੀ ਲੱਖ ਜੌਬ ਕਾਰਡ ਬਣਿਆ ਤਾਂ ਤੇਰਾਂ ਦਿਹਾੜੀਆਂ ਇੱਕ ਬੰਦੇ ਨੂੰ ਮਿਲਦੀਆਂ। ਹੋ ਸਕਦਾ ਕਈ ਲੋਕਾਂ ਦੇ ਜੌਬ ਕਾਰਡ ਬਣੇ ਹੋਏ ਪਰ ਕੰਮ ਨਹੀਂ ਕਰਦੇ ਜਾਂ ਬਜ਼ੁਰਗ ਹੋ ਗਏ, ਕਿਉਂਕਿ ਕਿਸੇ ਦਾ ਜੌਬ ਕਾਰਡ ਸੋਲਾਂ ਸਾਲ ਪਹਿਲਾਂ ਬਣ ਗਿਆ। ਪਰ ਕਹਿਣ ਦਾ ਮਕਸਦ ਹੈ ਕਿ ਜੇ ਐਵਰੇਜ ਤੇਰਾਂ ਦਿਹਾੜੀਆਂ ਜਾਂ ਚੌਦਾਂ ਦਿਹਾੜੀਆਂ ਇੱਕ ਮਜ਼ਦੂਰ ਨੂੰ ਮਿਲ ਰਹੀ ਹੈ, ਤਾਂ ਸੌ ਦਿਹਾੜੀਆਂ ਹੀ ਪੂਰੀ ਨਹੀਂ ਹੁੰਦੀਆਂ, ਤੇ ਮੋਦੀ ਇੱਕ ਸੌ ਪੱਚੀ ਦੇ ਦੂ ਤਾਂ ਕਿਹੜਾ ਕੁਝ ਹੋ ਜੂ? ਤੋ ਇਸ ਕਰਕੇ ਆਪਾਂ ਨੂੰ ਇਹ ਸਮਝਣ ਦੀ ਲੋੜ ਹੈ ਕਿ ਜੋ ਇਹ ਕਾਨੂੰਨ ਮੋਦੀ ਨਵਾਂ ਬਣਾ ਰਿਹਾ ਹੈ, ਪੁਰਾਣੇ ਕਾਨੂੰਨ ਜੋ ਸੋਨੀਆ ਜੀ ਨੇ ਤੇ ਮਨਮੋਹਨ ਸਿੰਘ ਜੀ ਨੇ ਬਣਾਇਆ ਸੀ ਉਹਨੂੰ ਤੋੜ ਕੇ ਬਣਾ ਰਿਹਾ ਹੈ, ਉਹਦੇ ਨਾਲ ਇਹ ਨਰੇਗਾ ਦਾ ਕੰਮ ਕਿਸੇ ਸੂਬੇ 'ਚ ਚੱਲਣਾ ਹੀ ਨਹੀਂ। ਔਰ ਜੇ Punjab ਦੀ ਗੱਲ ਕਰਾਂਗੇ, ਉਰੇ ਤਾਂ ਬਿਲਕੁਲ ਨਹੀਂ ਚੱਲਣਾ। ਕਿਉਂ? ਸਰਕਾਰ ਕੋਲ ਪੈਸਾ ਹੀ ਨਹੀਂ ਹੈ। ਜਿਵੇਂ ਤੁਹਾਡੇ ਹਜ਼ਾਰ ਵਾਲੀ ਗੱਲ ਹੋਈ, ਹਜ਼ਾਰ ਦਿੱਤਾ ਨਹੀਂ। ਸ਼ਗਨ ਸਕੀਮ ਬੰਦ ਹੈ, ਇਕਵੰਜਾ ਹਜ਼ਾਰ ਕੁੜੀ ਵਾਲਾ ਬੰਦ ਚੱਲਦਾ ਹੈ। ਜਿਹੜੀ ਸਾਡੀ ਇੰਦਰਾ ਆਵਾਸ ਯੋਜਨਾ ਸੀ, ਆ ਡਾਕਟਰ ਸਾਹਿਬ ਅਮਰ ਸਿੰਘ ਜੀ ਜੁਆਇੰਟ ਸੈਕਟਰੀ ਸੀ, ਬੜੇ ਅਫਸਰ ਸੀ ਦਿੱਲੀ, ਜਦੋਂ ਸਾਰੇ ਕਾਨੂੰਨ ਬਣੇ ਉਹਦੇ ਨਾਲ ਕੀ ਹੋਇਆ ਕਿ ਪਹਿਲਾਂ ਸੌ ਪਰਸੈਂਟ ਪੈਸਾ ਇੰਦਰਾ ਆਵਾਸ ਯੋਜਨਾ ਦਾ ਗਰੀਬ ਲੋਕਾਂ ਨੂੰ ਘਰ ਪਾਉਣ ਵਾਸਤੇ ਮਿਲਦਾ ਸੀ। ਤੇ ਹੁਣ ਦੱਸੋ ਆਪਣੇ ਪਿੰਡ 'ਚ, ਤੁਹਾਡੇ ਰਾਮਗੜ੍ਹ ਪਿੰਡ 'ਚ ਕਿੰਨੇ ਲੋਕਾਂ ਨੂੰ ਇੰਦਰਾ ਆਵਾਸ ਯੋਜਨਾ ਦਾ ਪੈਸਾ ਆਇਆ? ਤੁਸੀਂ ਦੱਸ ਦਿਓ। ਕਿਸੇ ਨੂੰ ਨਹੀਂ ਆਇਆ। ਸੋ ਜਾਂ ਨਾ ਤਾਂ ਇੰਦਰਾ ਆਵਾਸ ਯੋਜਨਾ ਦਾ ਪੈਸਾ ਆ ਰਿਹਾ ਤੇ ਨਾ ਦਿਹਾੜੀਆਂ ਦਾ ਪੈਸਾ ਆ ਰਿਹਾ, ਨਾ ਸੌ ਦਿਹਾੜੀਆਂ ਮਿਲਦੀਆਂ। ਹੁਣ ਇਹਨਾਂ ਨੇ ਪਹਿਲਾਂ ਚਾਲੀ ਪਰਸੈਂਟ ਜੋੜ ਤੇ ਵੀ Punjab ਪਾਊਗਾ, Punjab ਕੋਲ ਤਾਂ ਪਹਿਲਾਂ ਪੈਸੇ ਨਹੀਂ, ਕਿੰਨਾ ਕਰਜ਼ਾ Punjab ਤੇ ਚੜ ਗਿਆ, ਆਜ਼ਾਦੀ ਝਾੜੂ ਦੀ ਸਰਕਾਰ ਆਈ ਹੈ। ਤੋ ਇਸ ਕਰਕੇ ਜਿਹੜੀ ਲੜਾਈ ਹੈ ਇਹ ਹੁਣ ਬੜੇ ਤਕੜੇ ਤਰੀਕੇ ਨਾਲ ਆਪਾਂ ਸਭ ਨੂੰ ਮਿਲ ਕੇ ਲੜਨੀ ਪੈਣੀ ਹੈ, ਕਿਉਂਕਿ ਮੋਦੀ ਨੇ ਕਾਨੂੰਨ ਬਣਾਤਾ, ਉੱਥੇ ਰਾਜਾ ਜੀ ਵੀ ਐਮਪੀ, ਉੱਥੇ ਡਾਕਟਰ ਅਮਰ ਸਿੰਘ ਜੀ ਵੀ ਐਮਪੀ, ਇਹਨਾਂ ਨੇ ਲੜ ਕੇ ਕਿਉਂਕਿ ਦੋ ਦਿਨ ਚ ਕਾਨੂੰਨ ਬਣਾਇਆ, ਮਨਜ਼ੂਰ ਕੀਤਾ। ਇਹ ਅੰਦਰ ਵੀ ਲੜੇ, ਬਾਹਰ ਵੀ ਲੜੇ, ਪਰ ਕਿਉਂਕਿ ਉਹਦੀ ਪਾਰਲੀਮੈਂਟ 'ਚ ਤਾਕਤ ਹੈ, ਉਹਨੇ ਮਨਜ਼ੂਰ ਕਰਾ ਕੇ ਪਰਾਂ ਕੀਤਾ। ਹੁਣ ਮਕਸਦ ਇਹ ਹੈ, ਇਹ ਕਾਨੂੰਨ ਬਣ ਗਿਆ ਤੇ ਨਰੇਗਾ ਬੰਦ ਹੋ ਗਿਆ। ਜਦੋਂ ਤੱਕ ਇਸ ਕਾਨੂੰਨ ਦੀ ਜੇ ਬਦਲ ਨਹੀਂ ਹੋਊਗਾ, ਉਦੋਂ ਤੱਕ ਆਪਾਂ ਨੂੰ ਦੁਬਾਰਾ ਕੰਮ ਮਿਲਣਾ ਹੀ ਨਹੀਂ। ਤੋ ਇਸ ਕਰਕੇ ਸਾਡੇ ਤਾਂ ਜਿਹੜੀ ਹੋਂਦ ਦੀ ਲੜਾਈ ਹੈ, ਗਰੀਬ ਆਦਮੀ ਦੀ ਜਿਹੜੀ ਹੋਂਦ ਦੀ ਲੜਾਈ ਹੈ, ਉਹ ਖੜੀ ਕਰਨ ਦੀ ਲੋੜ ਹੈ, ਕਿਉਂਕਿ ਇਹ ਖੂਨ ਪਸੀਨਾ ਤੁਸੀਂ ਵਾਹੁੰਦੇ ਸੀ, ਪਿੰਡਾਂ 'ਚ ਕੰਮ ਕਰਦੇ ਸੀ, ਸਭ ਤੋਂ ਔਖਾ ਕੰਮ ਕਰਦੇ ਸੀ, ਤੇ ਤਾਂ ਤੁਹਾਨੂੰ ਔਖੇ ਕੰਮ ਦੇ ਵਿੱਚ ਜਾ ਕੇ ਤੁਹਾਨੂੰ ਦਿਹਾੜੀ ਮਿਲਦੀ ਸੀ ਔਰ ਲੋਕਾਂ ਨੂੰ, ਗਰੀਬਾਂ ਨੂੰ ਇਹ ਲੱਗਦਾ ਸੀ ਕਿ ਅਸੀਂ ਆਪਣੀ ਮਿਹਨਤ ਨਾਲ, ਆਪਣੀ ਖੂਨ ਪਸੀਨੇ ਦੀ ਕਮਾਈ ਨਾਲ ਪੈਸੇ ਕਮਾ ਕੇ ਆਪਣੇ ਬੱਚਿਆਂ ਦਾ ਪੇਟ ਭਰਦੇ ਹਾਂ। ਤੇ ਅੱਜ ਇਹ ਬੀਜੇਪੀ ਦੀ ਸਰਕਾਰ ਨੇ ਉਸ ਪੇਟ ਭਰਨ ਵਾਲੀ ਜਿਹੜੀ ਇੱਜ਼ਤ ਨਾਲ ਕਮਾਈ ਸੀ ਉਸ ਨੂੰ ਬੰਦ ਕਰ ਦਿੱਤਾ। ਤੋ ਇਸ ਕਰਕੇ ਮੇਰਾ ਤੁਹਾਨੂੰ ਕਹਿਣਾ ਇਹੀ ਹੈ ਕਿ ਇਹ ਜਿਹੜਾ ਲੜਾਈ ਹੈ, ਇਸ ਲੜਾਈ ਨੂੰ ਆਪਾਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ ਹੈ ਔਰ ਜਦ ਤੱਕ ਇਹ ਸਾਰੀ ਗੱਲ ਦੀ ਮੂਵਮੈਂਟ ਨਹੀਂ ਬਣੂਗੀ, ਤਦ ਤੱਕ ਇਹ ਕਾਲਾ ਕਾਨੂੰਨ ਜਿਹੜਾ ਮੋਦੀ ਲੈ ਕੇ ਆਇਆ, ਇਹਨੂੰ ਆਪਾਂ ਰੋਕ ਨਹੀਂ ਸਕਣਾ। ਔਰ ਇਹ ਝਾੜੂ ਵਾਲੇ ਇਹਨਾਂ ਦੇ ਨਾਲ ਜੁੜ ਗਏ।
ਸਿੰਗਲਾ ਸਾਹਿਬ, ਜਿਹੜੀ ਤੁਸੀਂ ਗੱਲ ਕਹਿੰਦੇ ਵੀ ਇਹਨਾਂ ਨੇ ਪੈਸੇ ਨਹੀਂ ਪਾਉਣੇ, ਇਹਨਾਂ ਨੇ ਤਾਂ ਤੀਹ ਕਿਲੋ, ਇਹਨਾਂ ਕੋਲੇ ਜਿਹੜੀ ਤੀਹ ਕਿਲੋ ਕਣਕ ਆਪਾਂ ਦਿੰਦੇ ਸੀ ਉਹ ਪੰਜ ਕਿਲੋ ਕਰਤੀ ਹੈ। ਪੰਜ ਦਿੰਦਾ ਕਿ ਤੀਹ ਦਿੰਦਾ?
ਸੋ ਮੈਂ ਇਹਨਾਂ ਤੋਂ ਕੋਈ ਉਮੀਦ ਨਹੀਂ। ਸੋ ਮੈਂ ਸਰ ਆਪਸੇ ਕਹਿਣਾ ਚਾਹੂੰਗਾ, ਇੱਕ ਇਹ ਜਿਹੜੇ ਮੁੱਖ ਮੰਤਰੀ ਹੈ ਨਾ, ਸੁਣਿਓ ਮਾਤਾ ਜੀ, ਜੇ ਬੰਦਾ ਕੋਈ ਕੰਮ ਕਰਨ ਵਾਲਾ ਹੋਵੇ, ਕੰਮ ਕਰਨ ਵਾਲਾ ਹੋਵੇ, ਜਿਹਦੀ ਨੀਅਤ ਹੋਵੇ, ਇਹ ਜਦੋਂ ਮੁੱਖ ਮੰਤਰੀ ਸੀਗੇ, ਇਹ ਪਸ਼ੂओं का जो गोबर है, ਕੋਈ ਸਰਕਾਰ ਨੇ ਕਦੇ ਪਸ਼ੂਆਂ ਦਾ ਗੋਹਾ ਵੀ ਖਰੀਦਿਆ? ਦੱਸੋ, ਤੁਸੀਂ ਆਪਦੀ ਜ਼ਿੰਦਗੀ 'ਚ ਸੁਣਿਆ? ਇਹ ਮੁੱਖ ਮੰਤਰੀ ਆਪਣੇ ਰਾਜਿਆਂ ਮੇਂ ਕਾਂਗਰਸ ਪਾਰਟੀ ਦਾ ਜਦੋਂ ਰਾਜ ਸੀਗਾ ਇਹਨਾਂ ਦਾ, ਉਦੋਂ ਇਹ ਗਊਆਂ ਦਾ ਆਹ ਗੋਬਰ ਵੀ ਖਰੀਦਦੇ ਸੀ, ਯਾਨੀ ਕਿ ਗੋਹਾ। मैं सर आपसे गुजारिश करूंगा, जरा उसको जरूर बताएं कि कैसे आप वो खरीदते थे, और मैं इनको पंजाबी में समझा दूंगा। ये सच है, आप कैमरे के सामने कह रहे हैं।
देखिए, एक तो जैसे आपके यहाँ पांच किलो गेहूं मिलता था, है ना, हम लोगों ने हमारे यहाँ हम लोग पैंतीस किलो चावल देते थे हर परिवार को।
सर हमारे तीस मिलता था, अब भगवंत मान ने पांच कर दिया है, लेकिन आप पैंतीस दे रहे थे, पांच ये ज्यादा दे रहे थे।
हम्म, हाँ, पैंतीस देते
तीस की बजाय पैंतीस।
है ना। दूसरा ये है कि जितने ही भूमिहीन श्रमिक थे, लैंडलेस लेबर, उसको साल में सात हजार रुपये हम लोग देते थे।
ਜਿੰਨ ਇਹ ਕਹਿੰਦੇ ਕਿ ਅਸੀਂ ਉਹ ਦਿੰਦੇ ਸੀ ਜਿਨ੍ਹਾਂ ਕੋਲੇ ਜ਼ਮੀਨ ਨਹੀਂ, ਉਹਨਾਂ ਨੂੰ ਅਸੀਂ ਸਾਲ 'ਚ ਸੱਤ ਹਜ਼ਾਰ ਰੁਪਈਆ ਮੈਂ ਦਿੰਦਾ ਸੀ। ਜੇ ਮਤਲਬ ਕਿ ਮੰਨ ਲਾ ਤੁਹਾਡੇ ਕੋਲ ਤਾਂ ਜ਼ਮੀਨ ਹੈ ਨਹੀਂ, ਤੁਹਾਨੂੰ ਇਹ ਫਰੀ ਦਾ ਸਰਕਾਰ ਸੱਤ ਹਜ਼ਾਰ ਅੱਡ ਤੋਂ ਦਿੰਦੀ ਸੀ, ਨਾਲ ਪੈਂਤੀ ਕਿਲੋ ਚਾਵਲ, ਨਾਲ ਸੱਤ ਹਜ਼ਾਰ। ਅੱਗੇ ਸਰ।
तीसरा ये जो आ, जितने भी हमारे आ, जिसके घर में भी गाय है, भैंस है, उसके गोबर हम लोग खरीदते थे दो रुपये किलो में।
ਇਹ ਕਹਿੰਦੇ ਕਿ ਜਿਹਦੇ ਘਰੇ ਮੱਝ ਹੈ, ਗਾਂ ਹੈ, ਉਹਨਾਂ ਦਾ ਗੋਬਰ ਖਰੀਦਦੇ ਸੀ, ਗੋਹਾ ਖਰੀਦਦੇ ਸੀ ਦੋ ਰੁਪਏ ਕਿਲੋ ਦੇ ਹਿਸਾਬ ਨਾਲ।
और उसके बाद हम लोग उसको वर्मी कंपोस्ट बनाते थे, खाद बनाते थे, वर्मी कंपोस्ट।
ਫਿਰ ਉਹਦੀ ਉਹਨੂੰ ਖਰੀਦ ਕੇ ਕੀ ਕਰਦੇ ਸੀ? ਉਹਦੀ ਖਾਦ ਬਣਾਉਂਦੇ ਸੀ, ਖਾਦ।
और उसमें दो किलो में एक किलो वर्मी कंपोस्ट बन जाता था। तो चार रुपये खरीदी हो गया, बचा छह रुपया। तो छह रुपया हम लोग देते थे, छह रुपया में दो रुपया जो बनाने वाले हैं उसको देते थे।
ਇਹ ਕਹਿੰਦੇ ਵੀ ਜਦੋਂ ਦੋ ਰੁਪਏ ਦਾ ਖਰੀਦਦੇ ਸੀ, ਵਰਮੀ ਕੰਪੋਜ਼ ਅੱਜ ਕੱਲ ਖੇਤਾਂ 'ਚ ਪਾਉਣ ਨੂੰ ਰੇਹ ਬਣਦੀ ਜਿਵੇਂ ਆਪਣੇ ਰੇਹ, ਉਹਨੂੰ ਬਣਾ ਕੇ ਫਿਰ ਅਸੀਂ ਉਹਨੂੰ ਦਸ ਰੁਪਏ ਵੇਚਦੇ ਸੀ, ਜਿਹਦੇ ਵਿੱਚੋਂ ਦੋ ਰੁਪਿਆ
नहीं नहीं, उसमें दो से ज्यादा, एक रुपया तो हम लोग आ, उसके रख रखाव के लिए रखते थे, बचत पैसा फिर महिलाओं को दे देते थे।
ਇੱਕ ਰੁਪਿਆ ਅਸੀਂ ਅਸੀਂ ਵੇਚਦੇ ਸੀ ਉਹ ਖਾਦ ਬਣਾ ਕੇ, ਕਹਿੰਦੇ ਦਸ ਰੁਪਏ, ਇੱਕ ਰੁਪਿਆ ਉਹਨੂੰ ਜਿੱਥੇ ਸਟੋਰ ਕਰਦੇ ਸੀ, ਜਿੱਥੇ ਰੱਖਦੇ ਸੀ, ਉਹਨੂੰ ਦਿੰਦੇ ਸੀ। ਦੂਜਾ ਜਿਹੜਾ ਪੈਸਾ ਸਾਨੂੰ ਬਚ ਜਾਂਦਾ ਸੀ ਉਸ ਰੇਹ ਚੋਂ ਜਿਹੜਾ ਤੁਹਾਡਾ ਗਊ ਗੋਹਾ ਖਰੀਦਿਆ ਸੀ, ਉਹ ਫਿਰ ਅਸੀਂ ਔਰਤਾਂ ਨੂੰ ਵੰਡ ਦਿੰਦੇ ਸੀ।
अच्छा, सरकार पूरा खरीदती थी, गोबर भी खरीदती थी, वर्मी कंपोस्ट, और उसको किसान को दस रुपए किलो हम लोग बेच देते थे।
ਅੱਛਾ।
ਇਹ ਜਦੋਂ ਉਹਦੀ ਰੇਹ ਬਣਾ ਕੇ ਫਿਰ ਸਰਕਾਰ ਕਿਸਾਨਾਂ ਨੂੰ, ਜ਼ਿਮੀਂਦਾਰਾਂ ਨੂੰ ਦਸ ਰੁਪਏ ਕਿਲੋ ਵੇਚਦੇ ਸੀ। ਉਹਦੇ ਚੋਂ ਜਿਹੜਾ ਪੈਸਾ ਆਉਂਦਾ ਸੀ ਨਾ, ਤੁਹਾਨੂੰ ਦੱਸਿਆ, ਉਹਦੇ ਚੋਂ ਸਾਰਾ ਖਰਚਾ ਵਰਚਾ ਕੱਢ ਕੇ ਜਿਹੜਾ ਬਚ ਜਾਂਦਾ ਸੀ ਤੁਹਾਨੂੰ ਦੇ ਦਿੰਦੇ ਸੀ।
अभी जैसे अभी Punjab में खूब डी ए पी, यूरिया खूब डालते हैं, तो उसके कारण से जमीन में भी लगातार हम लोग पेस्टिसाइड भी डाल रहे हैं और खाद भी डाल रहे हैं, रासायनिक खाद डाल रहे हैं। उसके कारण से जमीन के में जहरीला होते जा रहा है और आ, वो कड़ा भी होते जा रहा है। तो उसको बचाने के लिए गोबर खाद उसको वर्मी कंपोस्ट में डालते थे, तो उसके कारण से जमीन नरम भी होता था और खाना भी, उसका जो भोजन है, उसका जो चावल है या उसकी जो सब्जियां हैं, है ना, वो फल है, वो बड़ा स्वादिष्ट होता है, है ना। गोबर का जैसे घर में आप गोबर खाद डाल के यदि सब सब्जी उगाएं, फल उगाएं, उसका स्वाद अलग रहता है, जो बाजार में खरीदते उसका स्वाद अलग रहता है। तो उसको हम लोग
ਇਹ ਇਹ ਕਹਿੰਦੇ ਕਿ ਅਸੀਂ ਵੀ ਖੇਤਾਂ 'ਚ ਉਹ ਪਾਉਂਦੇ ਸੀ, ਤੁਹਾਡੇ ਤਾਂ ਰੇਹ ਸਪਰੇਅ ਕਰ ਕਰਕੇ ਤੁਸੀਂ ਸਤਿਆਨਾਸ਼ ਕਰਤਾ ਜ਼ਮੀਨ ਦਾ, ਫਸਲ ਦਾ, ਬਿਮਾਰੀਆਂ ਵੀ ਆਪਣੇ ਵੱਧ ਗਈਆਂ, ਪਰ ਅਸੀਂ ਇਹ ਖਾਦ ਦੇ ਨਾਲ ਉਹ ਸਵਾਦਿਸ਼ਟ ਵੀ, ਚੰਗਾ ਵੀ, ਸਵਾਦ ਵੀ ਬਣਦਾ ਤੇ ਵਧੀਆ ਵੀ ਤੇ ਬਿਮਾਰੀਆਂ ਰਹਿਤ ਵੀ ਹੁੰਦਾ, ਇਹ ਕੰਮ ਕਰਾਉਂਦੇ ਸੀ।
तो ये गोबर खरीदी करके करते थे।
ਇਹ ਇਹ ਉਹ ਕਹਿ ਰਿਹਾ ਜਿਹੜਾ ਪੁਰਾਣਾ ਆਪਣਾ ਰੂੜੀਆਂ ਵਾਲਾ ਸਿਸਟਮ ਨਹੀਂ ਸੀ ਹੁੰਦਾ, ਉਹ ਦੇਸੀ ਬਣਦੀ ਸੀ, ਉਹ ਖੇਤਾਂ 'ਚ ਉਹ ਇਹ ਪੁਰਾਣਾ ਸਿਸਟਮ ਕਰਕੇ ਬਣਾਉਂਦੇ ਸੀ ਔਰ ਫਿਰ ਖੇਤਾਂ 'ਚ ਪਾਉਂਦੇ ਸੀ, ਫਸਲ ਵਧੀਆ ਹੁੰਦੀ ਸੀ।
ਹੁਣ ਤਾਂ ਰੂੜੀਆਂ ਮਿਲਦੀਆਂ ਨਹੀਂ, ਨਾ ਪਾਉਂਦਾ ਕੋਈ ਵਣ, ਗਰੀਬ ਨੂੰ ਪੈਸੇ ਮਿਲ ਜਾਂਦੇ ਸੀ ਗੋਬਰ ਦੇ।
अच्छा, दूसरा ये है कि हमारे यहाँ जैसे Punjab में भैंस वगैरह रखते हैं तो यहाँ तो चारा मिल जाता है, हमारे यहाँ गर्मी खूब पड़ती है, पानी कम है, गिरता पानी ज्यादा है लेकिन बह जाता है, तो हमें हरा चारा मिलता नहीं, तो जानवर को खुला छोड़ देते थे, तो फसल चराई हो जाता था। तो नुकसान उसके बाद हो हुआ क्या कि जब गोबर खरीदना शुरू किए तो सब लोग मवेशी को अपने घर में रखना शुरू कर दिए।
ਇਹ ਕਹਿੰਦੇ ਵੀ ਤਿੰਨ ਚਾਰ ਫਾਇਦੇ ਹੋਏ। ਇੱਕ ਤਾਂ ਮੈਂ ਗੋਹਾ ਖਰੀਦਣ ਲੱਗ ਪਿਆ, ਲੋਕਾਂ ਨੂੰ ਪੈਸੇ ਦਿੱਤੇ ਗੋਹੇ ਖਰੀਦਣ ਦੇ। ਦੂਜਾ ਮੈਂ ਜ਼ਮੀਨ ਚੰਗੀ ਬਣਾਈ ਕਿ ਮੈਂ ਉੱਥੇ ਗੋਹੇ ਦੀ ਰੇਹ ਪਵਾਈ ਉਹ ਬਣਾ ਕੇ। ਤੀਜਾ ਉਹਦੇ ਚੋਂ ਜਿਹੜੀ ਕਮਾਈ ਹੋਈ ਮੈਂ ਔਰਤਾਂ ਨੂੰ ਵੰਡੀ। ਚੌਥਾ ਕਹਿੰਦੇ ਵੀ ਜਿਹੜੇ ਅਵਾਰਾ ਪਸ਼ੂ ਸਾਡੇ ਤੁਹਾਡੇ ਨੂੰ ਹਰਾ ਚਾਰਾ ਤਾਂ ਮਿਲਦਾ ਨਹੀਂ, ਅਵਾਰਾ ਪਸ਼ੂ ਫਿਰਦੇ ਸੀ, ਲੋਕ ਛੱਡ ਦਿੰਦੇ ਸੀ ਚਾਰੇ ਲਈ ਤੇ ਉਹ ਲੋਕਾਂ ਦਾ ਫਸਲ ਖਾ ਜਾਂਦੇ ਸੀ। ਜਦੋਂ ਮੈਂ ਗੋਬਰ ਖਰੀਦਣਾ ਸ਼ੁਰੂ ਕਰ ਲਿਆ ਤੇ ਲੋਕਾਂ ਨੇ ਪਸ਼ੂ ਆਪਦੇ ਕਿੱਲੇ ਤੇ ਬੰਨ੍ਹ ਲਏ ਵੀ ਗੋਹਾ ਵੀ ਇੱਥੇ ਹੋਵੇ ਤੇ ਕੰਮ ਵੀ, ਸਾਰਾ ਕੰਮ ਇੱਕ ਥਾਂ ਤੇ ਕਰ ਲਿਆ।
अच्छा, उसमें क्या क्या हुआ बता रहा हूं मैं। एक आदमी, मतलब लोग अपना घर बना रहे थे, एक आदमी अपनी लुगाई के लिए बढ़िया सा,
ਲੁਗਾਈ ਮਤਲਬ ਘਰ ਵਾਲੀ।
हाँ, तो उसके लिए गहने खरीदे। एक महिला आई, बोले मेरा हस्बैंड जो है वो मोटरसाइकिल मेरे घुमाने के लिए जाता था, तो उसके लिए सेकंड हैंड कार खरीदी हूं मैं अपने हस्बैंड के लिए। मजाक नहीं बोल रहा हूं।
ਅੱਛਾ।
एक ऐसे परिवार आया जिसको डेयरी थी,
ਸਰ, ਇੱਕ ਮਿੰਟ ਪਹਿਲੇ ਮੈਂ ਬਤਾ ਦੂੰ। ਉਹ ਕਹਿੰਦੇ ਕਿ ਇਹਦੇ ਤੋਂ ਇਹਦੇ ਤੋਂ ਕੀ ਹੋਇਆ ਕਿ ਇੱਕ ਬੰਦਾ ਆਪਦੀ ਘਰ ਵਾਲੀ ਨੂੰ ਮੋਟਰਸਾਈਕਲ ਤੇ ਘੁਮਾਉਣ ਜਾਂਦਾ ਸੀ, ਆਪਦੀ ਲੁਗਾਈ ਕਹਿੰਦੇ ਘਰ ਵਾਲੀ ਨੂੰ, ਤੇ ਉਹ ਕਹਿੰਦੀ ਵੀ ਮੈਨੂੰ ਮੇਰਾ ਘਰ ਵਾਲਾ ਤੇ ਮੈਨੂੰ ਮੋਟਰਸਾਈਕਲ ਤੇ ਜਦੋਂ ਘੁਮਾਉਣ ਜਾਂਦਾ ਕਦੇ ਕਦੇ ਤੇ ਮੈਨੂੰ ਚੰਗਾ ਲੱਗਦਾ। ਹੁਣ ਮੈਂ ਆਪਦੇ ਘਰ ਵਾਲੇ ਵਾਸਤੇ ਕਾਰ ਖਰੀਦੀ ਹੈ ਗੋਬਰ ਵਾਲੇ ਚ, ਤੇ ਉਹ ਹੁਣ ਮੈਂ ਉਹਨੂੰ ਕਾਰ ਤੇ ਘੁਮਾਉਂਗੀ, ਵੀ ਪਹਿਲਾਂ ਇਹ ਮੈਨੂੰ ਮੋਟਰਸਾਈਕਲ ਤੇ ਘੁਮਾਉਂਦਾ ਰਿਹਾ, ਮੈਂ ਇਹਨੂੰ ਕਾਰ ਤੇ ਘੁਮਾਉਂਗੀ। ਇਹ ਕੋਈ ਬੰਦਾ ਆਇਆ ਹੋਣਾ, ਇਹਨਾਂ ਨੂੰ ਦੱਸ ਕੇ ਗਈ। ਹਾਂਜੀ,
एक जिसके पास डेयरी थी, ज्यादा मवेशी रखा था, तो एक
ਇਹ ਇੱਕ ਸੈਕਿੰਡ ਸਰ, ਇਹ ਇੱਕ ਦੋ ਮੱਝ ਗਾਵਾਂ ਨਾਲ ਨਹੀਂ, ਉਹ ਉਹ ਬੁੜੀ ਨੇ ਡੇਅਰੀ ਰੱਖੀ ਸੀ, ਡੇਅਰੀ 'ਚ ਗੋਬਰ ਜ਼ਿਆਦੇ ਹੁੰਦਾ ਤੇ ਗੋਬਰ ਵੇਚ ਵੇਚ ਕੇ ਉਹਨੇ ਕਾਰ ਲੈ ਲਈ। ਜੀ।
नहीं, उसने क्या हुआ कि आ, एक सरकारी नौकरी करती थी महिला, लड़की, उसे शादी करने का प्रस्ताव दिया।
ਹੂੰ
तो लड़की बोले तू डेयरी चलाता है, तेरे यहाँ क्यों शादी करूंगी? तो बोले तुम्हारा बैंक अकाउंट देख ले और मेरा बैंक अकाउंट देख ले। तो जो गोबर बेचने वाला था उसके अकाउंट में छियानवे लाख रुपया था, गोबर बेच बेच के। <laughs> तो वो फिर वो शादी कर ली उससे।
क्या ਹੁਆ? ਸੁਣੋ, ਤੁਹਾਨੂੰ ਸਮਝ ਆ ਯਾਰ, ਪਿੱਛੇ ਹੋ ਜਾ, ਆ ਪਿੱਛੇ ਹੋ ਬਈ ਕੈਮਰੇ ਵਾਲੇ। ਤੁਹਾਨੂੰ ਸਮਝ ਆਈ ਕੀ ਕਿਹਾ ਹੈ? ਉਹ ਕਹਿੰਦੇ ਵੀ ਇੱਕ ਪੜ੍ਹੀ ਲਿਖੀ ਕੁੜੀ ਸੀ, ਨੌਕਰੀ ਲੱਗੀ ਸੀ, ਤੇ ਡੇਅਰੀ ਵਾਲੇ ਨੇ ਕਿਹਾ ਵੀ ਸਾਡੇ ਮੁੰਡੇ ਨਾਲ ਭਾਈ ਵਿਆਹ ਕਰਾ ਲਾ। ਉਹ ਕਹਿੰਦੇ ਵੀ ਭਾਈ ਤੁਸੀਂ ਤੁਹਾਡੀ ਡੇਅਰੀ ਹੈ ਤੇ ਮੈਂ ਪੜ੍ਹੀ ਲਿਖੀ ਨੌਕਰੀ ਲੱਗੀ ਹੈ, ਮੈਂ ਤੁਹਾਡੇ ਮੁੰਡੇ ਨਾਲ ਕਾਹਤੋਂ ਵਿਆਹ ਕਰਾ ਲਾਂ, ਮੇਰਾ ਕੀ ਮੁਕਾਬਲਾ, ਮੈਂ ਤਾਂ ਸਰਕਾਰੀ ਨੌਕਰ ਹਾਂ। ਉਹਨਾਂ ਨੇ ਕਿਹਾ ਵੀ ਚੰਗਾ, ਜੇ ਤੈਨੂੰ ਇੰਨਾ ਹੀ ਆਪਦੇ ਆਪ ਚ ਭੁਲੇਖਾ ਹੈ ਤਾਂ ਆਪਾਂ ਆਪਣੇ ਇੱਕ ਦੂਜੇ ਦੇ ਬੈਂਕ ਦੇ ਖਾਤੇ ਵੇਖ ਲੈਨੇ। ਜਦੋਂ ਖਾਤਾ ਵੇਖਿਆ ਤਾਂ ਜਿਹੜੀ ਡੇਅਰੀ ਚਲਾਉਂਦੀ ਸੀ ਜਾਂ ਗੋਹਾ ਗੋਬਰ ਵੇਚਦੀ ਸੀ, ਉਹਦੇ ਖਾਤੇ 'ਚ ਛਿਆਨਵੇਂ ਲੱਖ ਸੀ ਤੇ ਦੂਜੇ ਦੇ ਸਰ ਦੂਸਰੇ ਕੇ ਕਿਤਨਾ ਥਾ
वो तो सरकार,
ਉਸਕਾ ਜੋ ਉਹਦੇ ਖਾਤੇ 'ਚ ਕੀ ਹੋਣਾ, ਸਰਕਾਰੀ ਕੋਲੇ ਜਿਹੜਾ ਵੀਹ ਹਜ਼ਾਰ ਆਉਂਦਾ ਉਹੀ ਖਾ ਕੇ ਜਾਂਦਾ ਅਗਲਾ ਸ਼ਾਮ ਤੱਕ। ਫੇਰ ਉਹਨੇ ਉਹਦੇ ਨਾਲ ਵਿਆਹ ਕਰਾ ਲਿਆ ਵੀ ਚੰਗਾ ਵੀ ਇਹ ਤਾਂ ਮਾਲਦਾਰ ਸਾਮੀ ਹੈ।
तो गोबर बेच के खूब पैसा कमाया, डेयरी बढ़ाए, घर बनाए, सब कुछ हुआ। तो वो फसल भी बचा और हमारा खेत भी सुधार हुआ। ये है गोबर खरीदी किस्सा।
ਇਹ ਤਾਂ ਤੁਹਾਨੂੰ ਤਾਂ ਦੱਸਿਆ ਮੈਂ ਜਾਣ ਬੁੱਝ ਕੇ ਕਿ ਤੁਹਾਨੂੰ ਇਹ ਪਤਾ ਲੱਗੇ ਜੇ ਬੰਦੇ ਦੀ ਨੀਅਤ ਸਾਫ਼ ਹੈ, ਜਿਹੜੇ ਬੰਦੇ 'ਚ ਕੁਝ ਕਰਨ ਦੀ ਤਮੰਨਾ ਹੈ। ਗੋਬਰ ਗੋਬਰ ਤੋਂ ਸਸਤੀ ਚੀਜ਼ ਤੇ ਉਹ ਤਾਂ ਨਹੀਂ ਨਾ, ਨਹੀਂ ਤਾਂ ਗੋਬਰ ਤੋਂ ਵੀ ਕਮਾਈ ਕਰਾ ਸਕਦਾ ਬੰਦਾ, ਜੇ ਤੁਹਾਡਾ ਮੁੱਖ ਮੰਤਰੀ ਚੰਗਾ ਹੋਵੇ, ਜੇ ਤੁਹਾਡੀ ਸਰਕਾਰ ਚੰਗੀ ਹੋਵੇ।
ਉਹ ਗੋਬਰ ਵਕਾ ਕੇ ਵੀ ਲੋਕਾਂ ਨੂੰ ਮਾਲਦਾਰ ਕਰ ਸਕਦਾ, ਪਰ ਜੇ ਨੀਅਤ ਮਾੜੀ ਹੋਵੇ ਤਾਂ ਚੰਗਾ ਭਲਾ ਸਾਰਾ ਕੁਝ ਉਜਾੜ ਦਿੰਦਾ। ਸੋ ਅੱਜ ਝਾੜੂ ਨੇ ਸਾਰਾ ਕੁਝ ਤੇ ਮੋਦੀ ਨੇ ਤੁਹਾਨੂੰ ਕਹਿੰਦਾ ਹੀ ਹੈ ਮੋਦੀ, ਮੈਨੂੰ ਇਹ ਦੱਸੋ ਸਿਲੰਡਰ ਕਿੰਨੇ ਦਾ ਮਿਲਦਾ ਸੀ? ਸਾਢੇ ਤਿੰਨ ਸੌ ਦਾ ਮਨਮੋਹਨ ਸਿੰਘ ਵੇਲੇ, ਹੁਣ ਬਾਰਾਂ ਸੌ ਦਾ। ਸਿਉਣਾ ਬੇਬੇ ਬਾਈ ਹਜ਼ਾਰ ਰੁਪਏ ਸੀ ਅੱਜ ਤੋਂ ਠੀਕ ਬਾਰਾਂ ਸਾਲ ਪਹਿਲਾਂ, ਹੁਣ ਇੱਕ ਲੱਖ ਅੜਤਾਲੀ ਹਜ਼ਾਰ ਹੈ। ਸਰੋਂ ਦਾ ਤੇਲ, ਖੰਡ, ਪੈਟਰੋਲ, ਡੀਜ਼ਲ, ਗਰੀਬ ਤੋਲਾ ਸਿਉਣਾ ਲੈ ਸਕਦਾ? ਇਹ ਮੋਦੀ ਸਾਹਿਬ ਨੇ ਕੀਤਾ ਹੈ। ਆ ਹਾਲਾਤ ਜਿਹੜੇ ਮਾੜੇ ਹੋਏ ਆ ਮਹਿੰਗਾਈ 'ਚ, ਗਰੀਬ ਤਾਂ ਮਾਰਤਾ। ਤੁਹਾਡਾ ਮੁੰਡਾ ਕੋਈ ਨੌਕਰੀ ਲਾਇਆ? ਤੁਹਾਡੇ ਮੁੰਡੇ ਨੂੰ ਪਹਿਲਾਂ ਫੌਜ 'ਚ ਭਰਤੀ ਹੋ ਜਾਂਦਾ ਸੀ, ਹੁਣ ਫੌਜ 'ਚ ਚਾਰ ਸਾਲਾਂ ਬਾਅਦ ਰਿਟਾਇਰ ਕਰ ਦਿੰਦੇ।
ਉਹੀ ਹੋ ਜਾਣਾ ਇਹ ਸਾਰਾ ਪਾਂਚ।
ਸੋ ਨਰੇਗਾ ਬੰਦ ਕਰਦਾ ਜਾਂਦਾ ਤੇ ਅਡਾਨੀ ਤੇ ਅੰਬਾਨੀ ਨੂੰ ਪੈਸੇ ਦੇਈ ਜਾਂਦਾ। ਉਹ ਅੰਬਾਨੀ ਜਿਹਦੇ ਕੁੱਤੇ ਪੰਜ ਕਰੋੜ ਦੀ ਕਾਰ 'ਚ ਚੱਲਦੇ ਆ। ਸੋ ਅਸੀਂ ਤੁਹਾਡੀ ਲੜਾਈ ਲੜਨ ਵਾਸਤੇ ਭੂਪੇਸ਼ ਬਘੇਲ ਜੀ ਦੀ ਅਗਵਾਈ ਚ ਆਏ ਹਾਂ ਤੇ ਤੁਸੀਂ ਸਾਡਾ ਸਾਥ ਦੇਣਾ ਤੇ ਅਸੀਂ ਇਹ ਕਾਨੂੰਨ ਵਾਪਸ ਕਰਾਵਾਂਗੇ। ਦੇਵੋਗੇ ਸਾਥ? ਨਾ ਨਾ, ਕਈ ਤਾਂ ਐਵੇਂ ਸਿਰ ਹਿਲਾਈ ਜਾਂਦੀਆਂ, ਬੋਲਦੀਆਂ ਹੀ ਨਹੀਂ। ਬੇਬੇ ਬੇਬੇ ਤੂੰ ਸਾਥ ਦੇਂਗੀ? ਚਲੋ ਜਿਉਂਦੀਆਂ ਰਹੋ, ਜਿਉਂਦੀਆਂ ਰਹੋ ਮੇਰੀਆਂ ਮਾਵਾਂ ਭੈਣਾਂ। ਠੀਕ ਹੈ ਜੀ। ਤੇ ਆਹ ਮੁੰਡਾ ਹੈਗਾ ਸਾਡਾ, ਇਹਦਾ ਵੀ ਧਿਆਨ ਰੱਖਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।